ਸਾਡੇ ਨਾਲ ਗੱਲਬਾਤ ਕਰ ਰਹੇ ਨੇ ਅ, ਰੋਮਨ ਜੀ। ਰੋਮਨ, ਕੀ ਹੈ ਪੂਰਾ ਮਾਮਲਾ? ਕਿਉਂ ਆਖਿਰਕਾਰ ਇਹ ਬਾਈਕਾਟ ਕੀਤਾ ਜਾ ਰਿਹਾ ਹੈ?
ਅਹ ਪਹਿਲਾਂ ਤਾਂ ਜੀ ਧੰਨਵਾਦ A B C news ਦਾ, ਜੋ ਕਿ ਸਾਡੇ ਨਾਲ ਪਹਿਲੇ ਦਿਨ ਤੋਂ ਸਾਡੀ ਆਵਾਜ਼ ਬਣੇ ਹੋਏ ਨੇ।
ਜੀ।
ਮੈਮ, ਗੱਲ ਇਹ ਹੈ ਜੀ, ਸਾਡਾ ਜੋ ਮੋਰਚਾ ਜਿਹੜਾ ਕਿ ਜ਼ੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ ਮੋਰਚਾ ਚੱਲ ਰਿਹਾ, ਜਿਹੜਾ ਕਿ ਨਿਰੰਤਰ ਦੋ ਸਾਲਾਂ ਤੋਂ ਚੱਲ ਰਿਹਾ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਜਿਹੜੇ ਅਸੀਂ ਚੁਣ ਕੇ ਨੁਮਾਇੰਦੇ ਅੱਜ ਤੱਕ ਵਿਧਾਨ ਸਭਾ ਜਾਂ ਲੋਕ ਸਭਾ ਵਿੱਚ ਭੇਜਦੇ ਹਾਂ, ਉਹਨਾਂ ਨੇ ਅੱਜ ਸਾਡੇ ਹੱਕਾਂ ਦੀ, ਸਾਡੇ ਹਕੂਕਾਂ ਦੀ ਜਾਂ ਸਾਡੇ ਧਰਨੇ ਦੀ ਗੱਲ ਅੱਜ ਤੱਕ ਨਹੀਂ ਉਠਾਈ ਜਾਂ ਅੱਜ ਤੱਕ ਸਾਡੇ ਮੋਰਚੇ ਦੇ ਵਿੱਚ ਕੋਈ ਵੀ ਪਾਰਟੀ ਸਿਆਸੀ ਆਗੂ ਪਹੁੰਚਿਆ ਨਹੀਂ।
ਜੀ।
ਅਹ ਅਸੀਂ ਇਸ ਕਰਕੇ ਸਾਰੇ ਹੀ ਅੱਜ ਸਾਂਝਾ ਮੋਰਚਾ ਜੀਰਾ ਨੇ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਅਸੀਂ ਸਾਰੇ ਹੀ ਜਿਹੜੇ ਲੀਡਰ ਆ ਸਿਆਸੀ ਪਾਰਟੀਆਂ, ਉਹਨਾਂ ਦਾ ਅਸੀਂ ਬਾਈਕਾਟ ਕੀਤਾ ਜੀ।
ਜੀ, ਜਿੱਥੇ ਇੱਕ ਪਾਸੇ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਖਡੂਰ ਸਾਹਿਬ ਹਲਕਾ ਜਿਹੜੀ ਹੈ ਹੌਟ ਸੀਟ ਬਣ ਗਈ ਹੈ, ਉੱਥੇ ਹੀ ਇਸ ਦੇ ਨਾਲ ਕਾਫੀ ਜ਼ਿਆਦਾ ਪ੍ਰਭਾਵ ਪਵੇਗਾ।
ਹਾਂਜੀ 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 ਇਸ ਨਾਲ ਪ੍ਰਭਾਵ ਪਊਗਾ। ਤੇ ਅਸੀਂ ਇੱਕ ਚੀਜ਼ ਹੋਰ ਵੀ ਕਰਦੇ ਹਾਂ, ਤੁਹਾਡੇ ਮੀਡੀਆ ਨੂੰ ਗੁਜ਼ਾਰਿਸ਼ ਕਰਦੇ ਹਾਂ, ਜਿੰਨੇ ਵੀ ਇਸ ਸਿਆਸੀ ਲੀਡਰਾਂ ਦੇ ਪਾਰਟੀ ਦੇ ਨੁਮਾਇੰਦੇ ਆ, ਅਸੀਂ ਵਿਦ ਪ੍ਰੂਫ ਆਉਣੇ ਆ।
ਜੀ।
ਵਿਦ ਪ੍ਰੂਫ ਆਣ ਕੇ ਅਸੀਂ ਇਹਨਾਂ ਨਾਲ ਡਿਬੇਟ ਕਰਨਾ ਚਾਹੁੰਦੇ ਹਾਂ। ਸਾਡੇ ਨਾਲ ਕਿਸੇ ਵੀ ਮਰਜ਼ੀ ਚੈਨਲ ਤੇ, ਚਾਹੇ ਤੁਹਾਡੇ ਚੈਨਲ ਤੇ ਸਾਡੇ ਨਾਲ ਆਣ ਕੇ ਡਿਬੇਟ ਕਰਨ। ਅਸੀਂ ਇਹਨਾਂ ਨੂੰ ਸਵਾਲ ਕਰਨਾ ਚਾਹੁੰਦੇ ਹਾਂ, ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਕਿਉਂ ਨਹੀਂ ਤੁਸੀਂ ਸਾਡੀ ਆਵਾਜ਼ ਬਣੇ, ਕਿਉਂ ਨਹੀਂ ਸਾਡੀ ਅੱਜ ਤੱਕ ਤੁਸੀਂ ਧਰਨੇ ਵਿੱਚ ਸਾਡਾ ਸਪੋਰਟ ਕੀਤੀ? ਇਸ ਕਰਕੇ ਅਸੀਂ ਅੱਜ ਇੱਕ ਪ੍ਰਣ ਕੀਤਾ ਸੀ, ਸਾਰੇ ਹੀ ਇਹਨਾਂ ਸਿਆਸੀ ਲੀਡਰਾਂ ਦਾ ਅਸੀਂ ਬਾਈਕਾਟ ਕੀਤਾ ਹੋਇਆ। ਕਿਸੇ ਨੂੰ ਵੀ ਅਸੀਂ ਸਿਆਸਤਦਾਨ ਨੂੰ ਵੋਟ ਨਹੀਂ ਪਾਵਾਂਗੇ। ਅਸੀਂ ਜੇ ਸਿਰਫ ਤੇ ਸਿਰਫ ਵੋਟ ਪਾਵਾਂਗੇ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਵਾਂਗੇ। ਹੋਰ ਕਿਸੇ ਵੀ ਸਿਆਸੀ ਲੀਡਰ ਨੂੰ ਅਸੀਂ ਸਾਂਝੇ ਮੋਰਚੇ ਜੀਰੇ ਤੇ ਨਾ ਤਾਂ ਸਿਆਸਤ ਕਰਨ ਦੇਣੀ ਆ ਤੇ ਨਾ ਅਸੀਂ ਆਉਣ ਦੇਣਾ।
ਜੀ, ਇਸ ਦੇ ਨਾਲ ਹੀ ਤੁਸੀਂ ਕਿਸੇ ਸਿਆਸੀ ਲੀਡਰ ਦੇ ਨਾਲ ਪਹੁੰਚ ਕੀਤੀ ਹੈ, ਜਿਹੜੀ ਤੁਸੀਂ ਡਿਬੇਟ ਬਾਰੇ ਗੱਲ ਕਹੀ ਹੈ ਕਿ ਸਾਡੇ ਨਾਲ ਆ ਕੇ ਡਿਬੇਟ ਕਰੋ?
ਸਾਡੇ ਤਾਂ ਕੋਈ ਗੱਲ ਨਹੀਂ ਸੁਣਦਾ ਪਿਆ ਜੀ। ਕਿਸੇ ਵੀ ਸਿਆਸੀ ਲੀਡਰ ਨੇ ਸਾਡੀ ਕੋਈ ਹਾਲੇ ਤੱਕ ਗੱਲ ਨਹੀਂ ਸੁਣੀ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਬਿਆਨ ਦਿੱਤੇ ਆ ਇਕੱਲੇ, ਹਾਲੇ ਤੱਕ ਕੋਈ ਫੈਕਟਰੀ ਲਿਖਤੀ ਰੂਪ ਦੇ ਵਿੱਚ ਬੰਦ ਨਹੀਂ ਕੀਤੀ ਗਈ। ਅਸੀਂ ਦਿੱਲੀ ਦੇ ਵਿੱਚ ਐਨਜੀਟੀ ਦੇ ਵਿੱਚ ਆਉਣ ਵਾਲੀ ਵੀਹ ਤਰੀਕ ਨੂੰ ਤਰੀਕ ਭੁਗਤਣ ਜਾ ਰਹੇ ਹਾਂ ਜੀ। ਅਸੀਂ ਦਿੱਲੀ ਵਿੱਚ ਜਾ ਰਹੇ ਹਾਂ, ਅਸੀਂ ਹਾਈ ਕੋਰਟ ਦੇ ਵਿੱਚ ਜਾ ਰਹੇ ਹਾਂ। ਜਿਹੜਾ ਕਿ ਤੁਸੀਂ ਇੱਕ ਜ਼ੀਰਾ ਸ਼ਰਾਬ ਫੈਕਟਰੀ ਦੇ ਉੱਤੇ ਕ੍ਰਿਮੀਨਲ ਕੇਸ ਹੋਇਆ ਵਿਆ ਫਿਰੋਜ਼ਪੁਰ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਵਿੱਚ, ਅੱਜ ਤੱਕ ਪੰਜਾਬ ਸਰਕਾਰ ਉਹਨਾਂ ਦਾ ਸੰਮਨ ਮਲਹੋਤਰਿਆਂ ਨੂੰ ਨਹੀਂ, ਇਹ ਜ਼ੀਰਾ ਸ਼ਰਾਬ ਫੈਕਟਰੀ ਵਾਲਿਆਂ ਨੂੰ ਨਹੀਂ ਦੇ ਸਕੀ। ਇਸ ਕਰਕੇ ਅਸੀਂ ਸਰਕਾਰ ਦਾ, aam aadmi party ਦਾ ਤਾਂ ਅਸੀਂ ਪੂਰਨ ਤੌਰ ਤੇ, ਚਾਹੇ ਦੂਜੀਆਂ ਵੀ ਧਿਰਾਂ, ਸਾਰੀਆਂ ਹੀ ਧਿਰਾਂ ਦਾ ਅਸੀਂ ਪੂਰਨ ਤੌਰ ਤੇ ਬਾਈਕਾਟ ਕੀਤਾ। ਅਸੀਂ ਸਾਂਝਾ ਮੋਰਚਾ ਜੀਰਾ ਦੇ ਵੱਲੋਂ ਅਸੀਂ ਤਾਂ ਕਰਕੇ ਅੱਕੇ ਹੋਇਆਂ ਨੇ ਬਾਈਕਾਟ ਕੀਤਾ, ਕਿਉਂਕਿ ਸਾਡੀ ਅੱਜ ਤੱਕ ਇਹ ਆਵਾਜ਼ ਨਹੀਂ ਬਣੇਗੀ।
ਜੀ, ਜੇਕਰ ਕੋਈ ਗਲਤੀ ਦੇ ਨਾਲ ਜਾਂ ਫਿਰ ਵੈਸੇ ਕੋਈ ਉਮੀਦਵਾਰ ਤੁਹਾਡੇ ਪਾਸ ਆ ਜਾਂਦਾ ਹੈ ਚੋਣ ਪ੍ਰਚਾਰ ਕਰਨ ਦੇ ਲਈ, ਤਾਂ ਕੀ ਨਤੀਜਾ ਹੋਵੇਗਾ ਉਸ ਦਾ?
ਉਸ ਦਾ ਅਸੀਂ ਵਿਰੋਧ ਕਰਾਂਗੇ। ਉਹਦਾ ਅਸੀਂ ਇਹ ਵਿਰੋਧ ਕਰਾਂਗੇ ਵੀ ਤੁਸੀਂ ਅੱਜ ਤੋਂ ਦੋ ਸਾਲ ਹੋ ਗਏ ਮੋਰਚੇ ਨੂੰ, ਅੱਜ ਤੱਕ ਤੁਸੀਂ ਵੜੇ ਨਹੀਂ, ਅੱਜ ਤੱਕ ਤੁਸੀਂ ਸਾਂਝਾ ਮੋਰਚਾ ਜੀਰਾ ਦੇ ਵਿੱਚ ਆਏ ਨਹੀਂ, ਅੱਜ ਤੱਕ ਸਾਡੇ ਹੱਕਾਂ ਦੇ ਵਿੱਚ ਨਹੀਂ ਭੁਗਤੇ, ਅੱਜ ਤੱਕ ਤੁਸੀਂ ਸਾਡੇ ਨਾਲ ਕੋਈ ਵੀ ਨਾਲ ਖੜੇ ਨਹੀਂ। ਅੱਜ ਤੁਸੀਂ ਵੋਟਾਂ ਲੈਣ ਆ ਰਹੇ ਹੋ ਤੇ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਕੋਈ ਵੀ ਲੀਡਰ ਹੋਵੇ, ਅੱਜ ਤੱਕ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ ਤੇ ਅਸੀਂ ਤਾਂ ਉਹਦਾ ਪੂਰਨ ਤੌਰ ਤੇ ਵਿਰੋਧ ਕਰਾਂਗੇ। ਜੇ ਅੱਜ ਕੋਈ ਸਾਡੇ ਸਿਆਸੀ ਰੋਟੀਆਂ ਸੇਕਦਾ ਸਾਡੇ ਧਰਨੇ ਤੋਂ, ਉਹਦਾ ਅਸੀਂ ਫੁੱਲ ਪੂਰਨ ਤੌਰ ਤੇ ਵਿਰੋਧ ਕਰਾਂਗੇ ਜੀ ਉਹਦਾ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਤੁਸੀਂ ਸੁਣਿਆ ਹੈ ਕਿ ਜ਼ੀਰਾ ਸ਼ਰਾਬ ਮੋਰਚੇ ਵਾਲਿਆਂ ਦੇ ਨਾਲ ਖਾਸ ਅਸੀਂ ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਜ਼ੀਰਾ ਸ਼ਰਾਬ ਫੈਕਟਰੀ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਹੈ, ਲੋਕ ਚਾਹੁੰਦੇ ਨਹੀਂ ਕਿ ਇਹ ਸ਼ਰਾਬ ਫੈਕਟਰੀ ਬੰਦ ਹੋ ਜਾਵੇ, ਜਿਸ ਕਾਰਨ ਲਗਾਤਾਰ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਜ਼ੀਰਾ ਫੈਕਟਰੀ ਦੇ ਕਾਰਨ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਗਈ ਹੈ, ਇਹ ਹਮੇਸ਼ਾ ਹੀ ਪਿੰਡ ਵਾਲਿਆਂ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਮੁੱਦੇ ਨੂੰ ਚੁੱਕਿਆ ਗਿਆ ਹੈ ਤੇ ਨਾਲ ਹੀ ਪਾਣੀ ਦੇ ਵਿੱਚ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਜ਼ਹਿਰੀਲੇ ਤੱਤ ਪਾਏ ਜਾਂਦੇ ਨੇ ਤੇ ਨਾਲ ਇਹ ਵੀ ਦੋਸ਼ ਲਗਾਏ ਜਾਂਦੇ ਨੇ ਕਿ ਇਸ ਫੈਕਟਰੀ ਦੇ ਨਾਲ ਹੀ ਪਿੰਡ ਵਾਸੀਆਂ ਦੀਆਂ ਮੌਤਾਂ ਕੈਂਸਰ ਦੇ ਨਾਲ ਹੁੰਦੀਆਂ ਨੇ। ਤੇ ਲੰਬੇ ਸਮੇਂ ਤੋਂ ਇਹ ਧਰਨਾ ਚੱਲ ਰਿਹਾ ਹੈ, ਪਰ ਅਜੇ ਤੱਕ ਇਸ ਮਾਮਲੇ ਦੀ ਸੁਣਵਾਈ ਨਹੀਂ ਹੋਈ ਹੈ। ਕੋਰਟ ਦੀਆਂ ਕੇਸਾਂ ਚੱਲ ਰਹੀਆਂ ਨੇ, ਐਨਜੀਟੀ ਕੋਲ ਵੀ ਇਹ ਮਾਮਲਾ ਹੈ, ਪਰ ਉੱਥੇ ਹੀ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ। ਇਸੇ ਦੇ ਮੱਦੇਨਜ਼ਰ ਉਮੀਦਵਾਰ ਚੋਣ ਪ੍ਰਚਾਰ ਕਰਨ ਦੇ ਲਈ ਹਰ ਥਾਂ ਦੇ ਉੱਤੇ ਜਾ ਰਹੇ ਨੇ। ਇਸ ਕਰਕੇ ਸਾਂਝਾ ਮੋਰਚਾ ਜ਼ੀਰਾ ਵਾਲਿਆਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਬਾਈਕਾਟ ਸਾਰੀਆਂ ਹੀ ਸਰਕਾਰਾਂ ਦਾ ਕਰ ਦਿੱਤਾ ਗਿਆ ਹੈ ਤੇ ਸਾਰੇ ਹੀ ਉਮੀਦਵਾਰ ਨੂੰ ਸਪਸ਼ਟ ਤੌਰ ਤੇ ਕਹਿ ਦਿੱਤਾ ਗਿਆ ਹੈ, ਕੋਈ ਵੀ ਉਮੀਦਵਾਰ ਸਾਡੇ ਕੋਲ ਵੋਟਾਂ ਮੰਗਣ ਨਾ ਆਇਓ, ਜੇਕਰ ਕੋਈ ਆਵੇਗਾ ਤਾਂ ਉਸ ਦਾ ਭੁਗਤਾਨ ਉਹਨਾਂ ਨੂੰ ਖੁਦ ਹੀ ਕਰਨਾ ਪਵੇਗਾ। ਤੇ ਨਾਲ ਹੀ ਉਹਨਾਂ ਨੇ ਲਿਖਿਆ ਹੈ ਸਾਰੇ ਸਿਆਸੀ ਲੀਡਰਾਂ ਦਾ ਬਾਈਕਾਟ, ਜਿਹੜੇ ਇਹ ਪੋਸਟਰ ਥਾਂ ਥਾਂ ਤੇ ਲਗਵਾਏ ਗਏ ਨੇ। ਕੋਈ ਵੀ ਸਿਆਸੀ ਪਾਰਟੀ ਸਾਂਝਾ ਮੋਰਚਾ ਜ਼ੀਰਾ ਤੇ ਨਾ ਆਵੇ ਤੇ ਨਾ ਹੀ ਸਾਂਝਾ ਮੋਰਚਾ ਜ਼ੀਰਾ ਦੇ ਨਾਮ ਤੇ ਸਿਆਸਤ ਕਰੇ। ਸਾਂਝਾ ਮੋਰਚਾ ਜ਼ੀਰਾ ਵੱਲੋਂ ਸਾਰੀਆਂ ਸਿਆਸੀ ਪਾਰਟੀਆਂ ਦਾ ਬਾਈਕਾਟ ਕੀਤਾ ਜਾਂਦਾ ਹੈ। ਵੱਲੋਂ ਸਾਂਝਾ ਮੋਰਚਾ ਜ਼ੀਰਾ, ਹਲਕਾ ਖਡੂਰ ਸਾਹਿਬ ਜ਼ੀਰਾ। ਤਾਂ ਜਿੱਥੇ ਹਲਕਾ ਖਡੂਰ ਸਾਹਿਬ ਪੰਜਾਬ ਦੇ ਵਿੱਚ ਲੋਕ ਸਭਾ ਹੌਟ ਸੀਟ ਬਣ ਗਈ ਹੈ, ਉੱਥੇ ਹੀ ਜਿਸ ਤਰੀਕੇ ਦੇ ਨਾਲ ਅੱਕੇ ਹੋਏ ਲੋਕਾਂ ਦੇ ਵੱਲੋਂ ਜ਼ੀਰਾ ਦੇ ਵਿੱਚ ਜਿਹੜਾ ਸਾਂਝਾ ਮੋਰਚਾ ਲਗਾਇਆ ਗਿਆ, ਉੱਥੇ ਬਾਈਕਾਟ ਕਰ ਦਿੱਤਾ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੁੱਖ ਮੰਤਰੀ bhagwant mann ਦੇ ਵੱਲੋਂ ਐਲਾਨ ਤਾਂ ਕਰ ਦਿੱਤਾ ਗਿਆ, ਪਰ ਜ਼ਮੀਨੀ ਤੌਰ ਤੇ ਉੱਤੇ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਜਾਰੀ ਕੀਤਾ ਗਿਆ। ਲੰਬੇ ਸਮੇਂ ਤੋਂ ਧਰਨਾ ਪ੍ਰਦਰਸ਼ਨ ਇਹ ਸਾਰੇ ਲੋਕ ਕਰ ਰਹੇ ਨੇ ਤੇ ਇਸ ਫੈਕਟਰੀ ਨੂੰ ਬੰਦ ਕਰਵਾਉਣ ਦੇ ਲਈ ਆਖ ਰਹੇ ਨੇ, ਪਰ ਅਜੇ ਤੱਕ ਇਹਨਾਂ ਦੀ ਸੁਣਵਾਈ ਨਹੀਂ ਹੋਈ ਹੈ। ਇਸ ਕਰਕੇ ਵੋਟਾਂ ਦੇ ਮੱਦੇਨਜ਼ਰ ਉਮੀਦਵਾਰ ਘਰ ਘਰ ਜਾ ਕੇ ਵੋਟ ਮੰਗ ਰਹੇ ਨੇ, ਪਰ ਸਾਫ਼ ਤੌਰ ਦੇ ਉੱਤੇ ਮਨਾ ਇਹਨਾਂ ਦੇ ਵੱਲੋਂ ਕਰ ਦਿੱਤਾ ਗਿਆ ਤੇ ਨਾਲ ਬਾਈਕਾਟ ਕਰਕੇ ਕਿਹਾ ਗਿਆ ਹੈ ਕੋਈ ਵੀ ਉਮੀਦਵਾਰ ਸਾਡੇ ਮੋਰਚੇ ਦੇ ਨਾਂ ਦੇ ਉੱਤੇ ਨਾ ਤਾਂ ਸਿਆਸਤ ਕਰੇ ਤੇ ਨਾ ਹੀ ਸਾਡੇ ਕੋਲ ਵੋਟਾਂ ਮੰਗਣ ਆਣ। ਅਸੀਂ ਅੱਕੇ ਹੋਏ ਤੁਹਾਨੂੰ ਪਹਿਲਾਂ ਹੀ ਮਨਾ ਕਰ ਰਹੇ ਹਾਂ ਕਿ ਸਾਡੇ ਕੋਲ ਵੋਟਾਂ ਨਾ ਮੰਗਣ ਤੇ ਨਾ ਹੀ ਸਾਡੇ ਕੋਲ ਸਿਆਸਤ ਕਰਨ। ਤੁਸੀਂ ਦੋ ਸਾਲਾਂ ਤੋਂ ਸਾਡੀ ਬਾਂਹ ਨਹੀਂ ਫੜੀ ਹੈ, ਦੁਖੀ ਹੋ ਕੇ ਇਹ ਅਸੀਂ ਫੈਸਲਾ ਲਿਆ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।